ਉਹ ਕਿਹੜਾ ਏ ਮੰਤਰੀ ਜੰਤਰੀ ਬੋਲਦਾ ਵੱਡਾ? ਹਾਂ, ਸਭ ਤੋਂ ਵੱਡਾ ਕੋਈ ਮੰਤਰੀ ਮੰਤਰੀ ਜੰਤਰੀ ਨਹੀਂ ਇਸ ਪੰਜਾਬ 'ਚ, ਸਾਰੇ ਰੋਲ ਦੂੰ ਮੈਂ। ਬਕਵਾਸ ਕਰਦਾ, ਪਤਾ ਨਹੀਂ ਕਿਹੜਾ ਵਾ। ਆ ਦੇਖੀ ਮਜੀਠੀਏ, ਕਿਤੇ ਤੇਰਾ ਜੀਜਾ ਤਾਂ ਨਹੀਂ ਲੱਗਦਾ ਮੈਨੂੰ? ਉਹਦੀ ਆਵਾਜ਼ ਲੱਗਦੀ ਆ ਭੈਣ ਦੇ ਵੀਰ ਦੀ, ਜਿਵੇਂ ਰੋਂਗ ਨੰਬਰ ਤੋਂ ਬਣਾ ਕੇ ਆਪਾਂ ਨੂੰ ਫੁੱਦੂ ਲਾਉਂਦਾ ਹੁੰਦਾ। ਸੁਣੀ ਮਾੜੀ ਆਵਾਜ਼। ਓਏ ਭੰਤੇ, ਮੈਨੂੰ ਲੱਗਦਾ ਮੇਰਾ ਜੀਜਾ ਹੀ ਆ ਇਹ। ਉਹਨੂੰ ਕੁਛ ਐ ਨਾ ਬੋਲ ਭੜਕ ਕੇ, ਜੇ ਉਹਨੇ ਬਈ ਰਿਕਾਰਡਿੰਗ ਰਿਕੂਡਿੰਗ ਕਰ ਲਈ, ਉਹਨੇ ਤਾਂ ਪਾ ਦੇਣੀ ਆ ਸਿੱਧਾ YouTube ਤੇ। ਫਿਰ ਤੇਰੀ ਕਿੰਨੀ ਖਿੱਲੀ ਉੱਡਣੀ ਆ ਬਈ ਭੰਤਾ ਲੋਕਾਂ ਨਾਲ ਐਂ ਕਰਦਾ ਵਾ, ਇਹ ਕਿੱਥੇ ਇਨਸਾਫ ਦਵਾ ਦੂਗਾ? ਗੱਲਾਂ ਵਿੱਚੋਂ ਬਹੁਤ ਨਿਕਲ ਆਉਣੀਆਂ ਨੇ, ਤੇਰੀ ਅਗਲੀ ਵਾਰੀ ਸਰਕਾਰ ਵੀ ਨਹੀਂ ਬਣਨੀ ਫਿਰ। ਥੋੜਾ ਦੇਖ ਕੇ, ਹੈਂ। ਬਹੁਤ ਚੁਸਤ ਆ ਉਹ ਅੱਜ ਕੱਲ, ਮਾਲ ਮੂਲ ਖਾਣਾ ਛੱਡਤਾ ਉਹਨੇ ਹੁਣ, ਤਾਂ ਕਰਕੇ ਦਿਮਾਗ ਦੀਆਂ ਨਾੜੀਆਂ ਖੁੱਲ ਗਈਆਂ। ਓਏ ਇਹਨੂੰ ਸਮਝਾ ਲਾ ਵੀਰ ਬਣ ਕੇ, ਮੈਂ ਨਹੀਂ ਕੁਛ ਇਹਨੂੰ ਕਹਿੰਦਾ। ਇਹਨੂੰ ਕਹਿ ਹੁਣ ਜੇ ਤੂੰ ਰਿਕਾਰਡਿੰਗ ਵੀ ਕਰ ਲਈ ਹੋਈ ਤਾਂ ਭਰਾ ਬਣਿਆ ਨੈਟ ਤੇ ਨਾ।